The Gyan T V channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਪਿਆਰਿਓ, ਹਜੂਰ ਸਾਹਿਬ ਜਾ ਦਰਬਾਰ ਸਾਹਿਬ ਜਾਂਦੇ ਸਮੇਂ ਇਹ ਦੋ ਗਲਤੀਆਂ ਕਦੀ ਨਾ ਕਰਿਆ ਜੇ, ਜਿਸ ਕਾਰਨ ਯਾਤਰਾ ਦਾ ਫਲ ਦੁਸ਼ਮਣਾਂ ਨੂੰ ਮਿਲਦਾ ਹੈ। ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਔਰ ਜਥੇਦਾਰ ਸਾਹਿਬ ਦੀਆਂ ਵਿਚਾਰਾਂ ਤੇ ਵੀ ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀ ਲਗਵਾਓ ਆਪਣੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਹਜੂਰ ਸਾਹਿਬ ਦੀ ਯਾਤਰਾ ਸਭ ਤੋਂ ਲੰਬੀ ਯਾਤਰਾ ਪੈਂਦੀ ਹੈ, ਕਿਉਂਕਿ ਜੇ ਗੱਲ ਕਰੀਏ ਆਪਾਂ ਪੰਜਾਬ ਤੋਂ ਤਾਂ ਲਗਭਗ ਜਿਹੜੀ ਯਾਤਰਾ ਹੈ ਉਹ ਅਠਾਰਾਂ ਉੱਨੀ ਸੌ ਕਿਲੋਮੀਟਰ ਦੀ ਬਣਦੀ ਹੈ। ਦੋ ਹਜ਼ਾਰ ਕਿਲੋਮੀਟਰ ਲਗਭਗ ਅੰਮ੍ਰਿਤਸਰ ਤੋਂ ਚੱਲ ਕੇ ਆਪਾਂ ਨੂੰ ਪੈ ਜਾਂਦਾ ਹੈ। ਔਰ ਜੇ ਟ੍ਰੇਨ ਦੇ ਸਫ਼ਰ ਦੀ ਗੱਲ ਕਰੀਏ ਤਾਂ ਸਾਧ ਸੰਗਤ ਇਕੱਤੀ ਬੱਤੀ ਘੰਟੇ ਜਿਹੜੇ ਨੇ ਉਹ ਲੱਗਦੇ ਨੇ ਟ੍ਰੇਨ ਦੇ ਵਿੱਚ, ਔਰ ਫਲਾਈਟ ਦੇ ਵਿੱਚ ਜਿਹੜੀ ਹੈ ਦੋ ਤੋਂ ਤਿੰਨ ਘੰਟੇ ਦਾ ਜਿਹੜਾ ਇਹ ਸਫ਼ਰ ਹੈ। ਬਾਕੀ ਜਿਵੇਂ ਆਪਣੇ ਆਪਣੇ ਸਾਧਨ ਨੇ, ਚਲੋ ਗੱਲ ਵੱਖਰੀ, ਮੈਂ ਤਾਂ ਕਰਕੇ ਜ਼ਿਕਰ ਕੀਤਾ ਵੀ ਸਭ ਤੋਂ ਲੰਬੀ ਯਾਤਰਾ ਹੈ, ਲੰਬਾ ਸਫ਼ਰ ਹੈ ਜਿਹੜਾ। ਦਰਬਾਰ ਸਾਹਿਬ ਆਪਾਂ ਜਾਈਏ ਤਾਂ ਆਪਾਂ ਨੂੰ ਘੱਟੋ ਘੱਟ ਵੱਖੋ ਵੱਖਰੇ ਟਾਈਮਿੰਗ ਜਿਹੜੇ ਨੇ ਸ਼ੋਅ ਹੁੰਦੇ ਨੇ ਆਪੋ ਆਪਣੇ ਘਰਾਂ ਤੋਂ ਚੱਲ ਕੇ। ਸੋ ਪਿਆਰਿਓ, ਇਹ ਬੇਨਤੀ ਨੂੰ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ ਵੀ ਯਾਤਰਾ ਅਸੀਂ ਕਰਦੇ ਹਾਂ ਤੇ ਸਾਡੇ ਦੁਸ਼ਮਣਾਂ ਨੂੰ ਉਹਦਾ ਲਾਭ ਕਿਉਂ ਮਿਲਦਾ ਹੈ। ਹੁਣ ਯਾਤਰਾ ਤੇ ਅਸੀਂ ਕੀਤੀ, ਹੁਣ ਇਹ ਗੱਲ ਨੂੰ ਥੋੜ੍ਹਾ ਜਿਹਾ ਸਮਝ ਲਿਓ ਵੀ ਹਾਜ਼ਰ ਹੋ ਕੇ ਗੈਰ ਹਾਜ਼ਰ ਹੋਣਾ, ਗੈਰ ਹਾਜ਼ਰ ਹੋ ਕੇ ਹਾਜ਼ਰ ਹੋ ਜਾਣਾ, ਗੱਲ ਸਮਝ ਗਏ ਨਾ? ਬੱਚਾ ਸਕੂਲ ਦੇ ਵਿੱਚ ਹਾਜ਼ਰ ਹੋ ਕੇ ਗੈਰ ਹਾਜ਼ਰ ਹੋ ਗਿਆ, ਜਿਹੜਾ ਗੈਰ ਹਾਜ਼ਰ ਸੀ ਉਹ ਹਾਜ਼ਰ ਹੋ ਗਿਆ। ਕਿਵੇਂ ਹੋਇਆ? ਇੱਕ ਮਨ ਤੇ ਗੱਲ ਲਾ ਲਓ ਹੁਣ, ਕਿਉਂਕਿ ਅਸੀਂ ਰਸਤੇ ਦੇ ਵਿੱਚ ਗਏ ਤੇ ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਅਸੀਂ ਕੀ ਕੀ ਕੀਤਾ। ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਅਸੀਂ ਕੀ ਕੀ ਕੀਤਾ, ਇਹ ਗੱਲ ਸਾਨੂੰ ਯਾਦ ਹੋਵੇ। ਰਸਤੇ ਦੇ ਵਿੱਚ ਜਾਂਦਿਆਂ ਅਸੀਂ ਕੀ ਕੀ ਕਰ ਲਿਆ। ਪਿਆਰਿਓ, ਅਸੀਂ ਕੀ ਕੀਤਾ, ਇਸ ਗੱਲ ਨੂੰ ਸਮਝਣਾ ਬਹੁਤ ਵੱਡੀ ਗੱਲ ਹੈ। ਸਾਧ ਸੰਗਤ ਜੀਓ, ਰਸਤੇ ਦੇ ਵਿੱਚ ਜਾਂਦੇ ਅਸੀਂ ਚੁਗਲੀਆਂ ਕੀਤੀਆਂ ਉਹਨਾਂ ਲੋਕਾਂ ਦੀਆਂ, ਉਹਨਾਂ ਲੋਕਾਂ ਨੂੰ ਅਸੀਂ ਫਾਇਦਾ ਪਹੁੰਚਾਇਆ, ਉਹਨਾਂ ਲੋਕਾਂ ਨੂੰ ਅਸੀਂ ਫਾਇਦਾ ਪਹੁੰਚਾਇਆ, ਉਹਨਾਂ ਦੀ ਯਾਤਰਾ ਉਹ ਨਾ ਗਏ ਤਾਂ ਵੀ ਗਏ ਵਰਗੇ ਹੋ ਗਏ ਤੇ ਅਸੀਂ ਗਏ ਅਸੀਂ ਨਾ ਗਇਆਂ ਵਰਗੇ ਹੋ ਗਏ। ਰਸਤੇ ਦੇ ਵਿੱਚ ਅਸੀਂ ਚੁਗਲੀਆਂ ਕੀਤੀਆਂ, ਨਿੰਦਾ ਕੀਤੀ। ਪਾਤਸ਼ਾਹ ਨੇ ਇਹ ਗੱਲ ਕਹਿ ਦਿੱਤੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ ਘੋਰ। ਸਤਿਗੁਰ ਨੇ ਇਹ ਵੀ ਕਹਿ ਦਿੱਤਾ ਨਿੰਦਾ ਭਲੀ ਕਿਸੈ ਕੀ ਨਾਹੀ। ਸਤਿਗੁਰੂ ਨੇ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਨੂੰ ਸਮਝਾ ਦਿੱਤਾ ਕਿ ਭਲਿਆ, ਨਿੰਦਾ ਜਿਹੜੀ ਹੈ ਉਹ ਕਿਸੇ ਦੀ ਵੀ ਭਲੀ ਨਹੀਂ ਹੈ। ਇਸ ਕੰਮ ਦੇ ਵਿੱਚ ਜਿਹੜਾ ਹੈ ਤੈਨੂੰ ਸਮਝਣਾ ਪਵੇਗਾ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਤੇ ਪਿਆਰਿਓ, ਮੋਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਪਾਤਸ਼ਾਹ ਕਹਿੰਦੇ ਉਹਨਾਂ ਦੇ ਮੂੰਹ ਕਾਲੇ ਕਰਕੇ ਉਹਨਾਂ ਨੂੰ ਤਾਂ ਨਰਕ ਦੇ ਘੋਰ ਦੇ ਵਿੱਚ ਜਿਹੜਾ ਹੈ ਸੁੱਟਿਆ ਜਾਂਦਾ, ਜਿਹੜੇ ਦੂਜਿਆਂ ਦੀ ਨਿੰਦਾ ਦੇ ਵਿੱਚ ਖਚਤ ਰਹਿੰਦੇ ਨੇ। ਹੁਣ ਗਏ ਅਸੀਂ ਧਾਰਮਿਕ ਸਥਾਨਾਂ ਤੇ ਹੈ ਜਾਂ ਫਿਰ ਅਸੀਂ ਉੱਥੋਂ ਕੁਝ ਖੱਟਣ ਲਈ ਗਏ ਹਾਂ ਤੇ ਅਸੀਂ ਚੁਗਲੀਆਂ ਫੇਰ ਨਹੀਂ ਛੱਡੀਆਂ, ਅਸੀਂ ਖੱਟਿਆ ਕੀ? ਕੁਝ ਖੱਟ ਕੇ ਅਸੀਂ ਲੈ ਕੇ ਨਹੀਂ ਆਏ ਤੇ ਯਾਤਰਾ ਕਰਨ ਦਾ ਫਾਇਦਾ ਕੀ? ਕਿਰਾਇਆ ਭਾੜਾ ਲਾ ਕੇ ਗਏ ਵੀ ਤੇ ਫਾਇਦਾ ਕੀ ਹੋਇਆ? ਤੇ ਕੁਝ ਖੱਟ ਕੇ ਨਹੀਂ ਆਏ। ਅਸੀਂ ਹਾਜ਼ਰ ਹੋ ਕੇ ਗੈਰ ਹਾਜ਼ਰ ਹੋ ਗਏ ਤੇ ਜਿਨ੍ਹਾਂ ਨੂੰ ਅਸੀਂ ਯਾਦ ਕਰੀ ਗਏ ਤੇ ਪਿਆਰਿਓ ਉਹ ਗੈਰ ਹਾਜ਼ਰ ਹੋ ਕੇ ਵੀ ਹਾਜ਼ਰ ਹੋ ਗਏ, ਅਸੀਂ ਉਹਨਾਂ ਦੀ ਹਾਜ਼ਰੀ ਆਪ ਲਵਾ ਦਿੱਤੀ। ਉਹ ਚਾਹੇ ਯਾਦ ਵੀ ਨਾ ਕਰਦੇ ਹੋਣ, ਪਰ ਅਸੀਂ ਖਹਿੜਾ ਨਹੀਂ ਛੱਡਦੇ ਉਹਨਾਂ ਦਾ। ਤਾਂ ਕਰਕੇ ਬੇਨਤੀ ਕੀਤੀ ਵੀ ਯਾਤਰਾ ਕਰਨੀ ਹੈ ਤਾਂ ਯਾਤਰਾ ਦਾ ਮਕਸਦ ਹੋਵੇ ਨਾਮ ਜਪਣਾ, ਗੁਰੂ ਦਾ ਨਾਮ ਲੈਣਾ, ਉੱਥੋਂ ਕੁਝ ਖੱਟ ਕੇ ਲੈ ਕੇ ਆਉਣਾ। ਬਾਜ਼ਾਰਾਂ ਦੇ ਵਿੱਚ ਹੁੱਲੜਬਾਜ਼ੀਆਂ ਕਰਕੇ, ਚੁਗਲੀਆਂ ਕਰਕੇ ਮੁੜ ਆਉਣਾ ਤਾਂ ਉਹ ਫਾਇਦਾ ਕੋਈ ਨਹੀਂ। ਇਹਦੇ ਨਾਲੋਂ ਤੇ ਨਾ ਹੀ ਜਾਈਏ, ਘਰੇ ਰਹੀਏ ਫਿਰ। ਇਸ ਕਰਕੇ ਸਮਝੋ ਵੀ ਇਹ ਗਲਤੀਆਂ ਨੇ ਸਭ ਤੋਂ ਵੱਡੀਆਂ, ਇਹ ਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।